Hello guys, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? Welcome ਕਰਦੇ ਹਾਂ Ravneet Vlogs ਦੇ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਰਵਨੀਤ ਦਾ ਦੁੱਧ ਠੰਡਾ ਕਰ ਰਹੀ ਸੀਗੀ ਮੈਂ ਬੋਟਲ 'ਚ ਪਾਉਣ ਦੇ ਲਈ ਸੌਂਫ ਵਾਲਾ ਦੁੱਧ, ਤੇ ਨਾਲ ਹੀ ਮੈਂ ਬਣਾ ਰਹੀ ਸੀਗੀ, ਰੋਟੀ ਬਣਾਉਣ ਦੀ ਤਿਆਰੀ ਕਰ ਰਹੀ ਸੀਗੀ। ਤੇ ਇੱਥੇ ਆਟੇ ਦੇ ਵਿੱਚ ਮੈਂ ਜਿਹੜੀ ਰਾਤੀ ਦਾਲ ਬਚੀ ਸੀਗੀ, ਉਹ ਬਚੀ ਹੋਈ ਦਾਲ ਪਾਈ ਹੈ, ਮਿਰਚ, ਪਿਆਜ਼, ਸੁੱਕਾ ਧਨੀਆ ਪੀਸਿਆ ਹੋਇਆ, ਨਾਲ ਪਾਇਆ ਮੈਂ ਨਮਕ ਤੇ ਥੋੜ੍ਹਾ ਜਿਹਾ ਪਾਇਆ ਮੈਂ ਆਮਚੂਰ। ਤੇ ਇਹਦੇ ਵਿੱਚ ਹੁਣ ਮੈਂ ਪਾਈ ਥੋੜ੍ਹੀ ਜਿਹੀ ਕਾਲੀ ਮਿਰਚ। ਕਾਲੀ ਮਿਰਚ ਪਾ ਕੇ ਅੱਜ ਸੋਚਿਆ ਚਲੋ ਮਿੱਸੀਆਂ ਰੋਟੀਆਂ ਬਣਾ ਲਈਏ। ਫਿਰ ਪਾਇਆ ਥੋੜ੍ਹਾ ਜਿਹਾ ਦੇਸੀ ਘਿਓ, ਦੋ ਕੁ ਚਮਚ ਪਾਇਆ ਸੀ, ਇਸ ਤੋਂ ਜ਼ਿਆਦਾ ਨਹੀਂ ਪਾਇਆ। ਹਲਕਾ ਜਿਹਾ ਇੱਕ ਚਮਚ ਪਾਇਆ ਬੇਸਨ ਦਾ, ਮਿੱਸੀਆਂ ਰੋਟੀਆਂ ਦਾ ਥੋੜ੍ਹਾ ਟੇਸਟ ਆਏਗਾ। ਨਾਲ ਹੀ ਮੈਂ ਰੱਖ ਦਿੱਤੀ ਸੀਗੀ ਇੱਕ ਸਾਈਡ 'ਤੇ ਚਾਹ ਬਣਨ ਦੇ ਲਈ। ਤੇ ਫਿਰ ਇੱਧਰ ਆਪਣਾ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਟੇ ਦੇ ਵਿੱਚ ਗੁੰਨ ਕੇ ਇਹ ਬਣ ਗਈਆਂ ਸੀਗੀਆਂ ਇਹਦੀਆਂ। ਇਹ ਮਿੱਠੀਆਂ ਪਰੌਂਠੀਆਂ ਬਹੁਤ ਜ਼ਿਆਦਾ ਸਵਾਦ ਬਣਦੀਆਂ, ਮਿੱਸੀਆਂ, ਸੋਰੀ, ਮਿੱਸੀਆਂ ਪਰੌਂਠੀਆਂ ਬਹੁਤ ਟੇਸਟੀ ਬਣਦੀਆਂ। ਕਿਸੇ ਦਿਨ ਤੁਸੀਂ ਵੀ ਟਰਾਈ ਕਰਕੇ ਦੇਖਿਓ, ਜਿਸ ਤਰ੍ਹਾਂ ਕਿ ਰਾਤ ਦੀ ਕੋਈ ਸਬਜ਼ੀ ਜਾਂ ਦਾਲ ਬਚ ਜਾਵੇ।
Two hours later.
ਰੋਟੀ ਰੂਟੀ ਖਾ ਕੇ ਫਿਰ ਉਸ ਤੋਂ ਬਾਅਦ ਥੋੜ੍ਹੀ ਜਿਹੀ ਰੈਸਟ ਕੀਤੀ ਤੇ ਥੋੜ੍ਹਾ ਜਿਹਾ ਆਰਾਮ ਕਰਨ ਤੋਂ ਬਾਅਦ ਫਿਰ ਮੈਂ ਗਈ ਉੱਪਰ ਛੱਤ 'ਤੇ। ਕੱਪੜੇ ਦੇਖੋ, ਅੱਜ ਕਿੰਨੇ ਸਾਰੇ ਕੱਪੜੇ ਧੋਏ ਸੀਗੇ ਮੈਂ। ਰਵਨੀਤ ਦੇ ਤਾਂ ਬਹੁਤ ਜ਼ਿਆਦਾ ਹੋ ਗਏ ਸੀਗੇ। ਰਵਨੀਤ ਦੇ ਕੱਪੜੇ ਅੱਜ ਹੱਥਾਂ ਨਾਲ ਹੀ ਧੋਏ, ਧੋ ਕੇ ਤੇ ਸਪਿਨ ਕਰ ਲਏ ਸੀ, ਕਿਉਂਕਿ ਇਹਦੇ ਬਹੁਤ ਜ਼ਿਆਦਾ ਗੰਦੇ ਨਹੀਂ ਹੁੰਦੇ ਫਿਰ ਤਾਂ ਕਰਕੇ। ਤੇ ਹੁਣ ਇੱਥੇ ਮੈਂ ਆ ਗਈ ਸੀਗੀ ਉੱਪਰ। ਇਹ ਸੀਗਾ ਪੰਜ ਕੁ ਵਜੇ ਦੇ ਨੇੜੇ ਤੇੜੇ ਦਾ ਟਾਈਮ ਸੀ, ਪੰਜ ਪੌਣੇ ਪੰਜ ਵਜੇ ਦਾ। ਤੇ ਇੱਥੇ ਹੁਣ ਮੈਂ ਕੱਪੜੇ ਉਤਾਰਨ ਆਈ ਸੀ। ਕੁਛ ਕੱਪੜੇ, ਮਤਲਬ ਬਹੁਤ ਜ਼ਿਆਦਾ ਕੱਪੜੇ ਜਿਹੜੇ ਸੀਗੇ ਉਹ ਗਿੱਲੇ ਸੀ। ਸੁੱਕੇ ਜਿਹੜੇ ਸੀਗੇ ਉਹ ਸਿਰਫ ਆਹ ਵਾਈਟ ਵਾਲੇ ਕੱਪੜੇ ਸੁੱਕੇ ਸੀਗੇ, ਬਹੁਤ ਘੱਟ ਕੱਪੜੇ ਸੁੱਕੇ ਸੀਗੇ ਤੇ ਤਕਰੀਬਨ ਸਾਰੇ ਗਿੱਲੇ ਹੀ ਸੀਗੇ, ਮਤਲਬ ਕਿ ਥੋੜ੍ਹਾ ਠੰਡਾਪਨ ਜਿਵੇਂ ਹੁੰਦਾ। ਵੈਸੇ ਤਾਂ ਸਪਿਨ ਕੀਤੇ ਹੋਏ ਸੀ ਸਾਰੇ ਮਸ਼ੀਨ ਦੇ ਵਿੱਚ, ਪਰ ਫਿਰ ਵੀ ਸਰਦੀਆਂ ਦਾ ਟਾਈਮ ਹੈ, ਧੁੱਪ ਵੈਸੇ ਵੀ ਨਹੀਂ ਨਿਕਲਦੀਆਂ ਤੇ ਕੱਪੜੇ ਸੁਕਾਉਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕੱਪੜੇ ਸੁੱਕਦੇ ਹੀ ਨਹੀਂ ਹੈਗੇ। ਔਰ ਸਰਦੀਆਂ ਦੇ ਵਿੱਚ ਕੱਪੜੇ ਹੁੰਦੇ ਵੀ ਬਹੁਤ ਜ਼ਰੂਰੀ ਹੈ ਪਾਉਣ ਵਾਲੇ, ਹੈ ਨਾ? ਤੇ ਜੇ ਦੋ ਦਿਨ ਜਾਂ ਇੱਕ ਦਿਨ ਆਪਾਂ ਸਕਿੱਪ ਕਰ ਦਈਏ ਤਾਂ ਕੱਪੜਿਆਂ ਦਾ ਪੂਰਾ ਢੇਰ ਲੱਗ ਜਾਂਦਾ। ਤੇ ਜਿਹੜੇ ਗਿੱਲੇ ਕੱਪੜੇ ਸੀਗੇ ਆ ਰਵਨੀਤ ਦੇ, ਕੁਛ ਕੁ ਮੈਂ ਕੋਸ਼ਿਸ਼ ਕੀਤੀ ਕਿ ਅੰਦਰ ਰੂਮ ਦੇ ਵਿੱਚ ਹੀ ਉੱਪਰ ਹੀ ਸੁੱਕਣੇ ਪਾ ਦਿੱਤੇ ਸੀਗੇ ਥੋੜ੍ਹੇ ਬਹੁਤ, ਤੇ ਕੁਛ ਕੁ ਜਿਹੜੇ ਰਹਿ ਗਏ ਸੀਗੇ ਉਹ ਫਿਰ ਮੈਂ ਉੱਪਰ ਇਕੱਠੇ ਕਰਕੇ ਰੱਖ ਦਿੱਤੇ ਸੀਗੇ। ਅਤੇ ਇਹ ਸੋਕਸ ਵਗੈਰਾ ਜਿਹੜੀਆਂ ਚੀਜ਼ਾਂ ਜ਼ਿਆਦਾ ਜ਼ਰੂਰੀ ਸੀਗੀਆਂ, ਉਹ ਮੈਂ ਸੁੱਕਣੇ ਪਾ ਦਿੱਤੇ ਸੀਗੇ ਕੱਪੜੇ। ਆਹ ਸਾਰੇ ਇਕੱਠੇ ਕਰਕੇ ਰੱਖ ਲਏ ਸੀਗੇ ਜਿਹੜੇ ਗਿੱਲੇ ਸੀ ਜ਼ਿਆਦਾ। ਸ਼ਾਮ ਦੇ ਟਾਈਮ ਫਿਰ ਜਦੋਂ ਮੈਂ ਕੱਪੜੇ ਉਤਾਰ ਕੇ ਆ ਗਈ, ਉਸ ਤੋਂ ਥੋੜ੍ਹੀ ਦੇਰ ਬਾਅਦ ਫਿਰ ਮੈਂ ਖੁਸ਼ੀ ਨੂੰ ਪੜ੍ਹਾਈ ਕਰਵਾਈ। ਇੱਥੇ ਖੁਸ਼ੀ ਨੂੰ ਕੋਈ ਟੋਪਿਕ 'ਤੇ ਕੁਛ ਸਮਝਾ ਰਹੀ ਸੀਗੀ, ਸਮਝਾ ਕੇ ਫਿਰ ਬੱਚੇ ਨੂੰ ਜਲਦੀ ਲਰਨ ਹੋ ਜਾਂਦਾ ਕੁਛ ਵੀ, ਹੈ ਨਾ। ਕੋਈ ਵੀ ਕੰਮ ਹੈ, ਕੋਈ ਵੀ ਚੀਜ਼ ਆਪਾਂ ਜੇ ਬੱਚੇ ਨੂੰ ਸਮਝਾ ਦਈਏ ਨਾ ਇੱਕ ਵਾਰ, ਅਤੇ ਉਹਨੂੰ ਸਮਝਾਉਣ ਤੋਂ ਬਾਅਦ ਫਿਰ ਉਹਦੇ ਤੋਂ ਪੁੱਛੀਏ ਵੀ ਹਾਂ ਕੀ ਸਮਝ ਲੱਗੀ ਹੈ, ਚਾਹੇ ਉਹਨੂੰ ਥੋੜ੍ਹੀ ਜਿਹੀ ਸਮਝ ਲੱਗੀ ਹੋਵੇ, ਕੁਛ ਵੀ ਥੋੜ੍ਹਾ ਬਹੁਤ ਵੀ ਪਤਾ ਲੱਗਿਆ ਹੋਵੇ, ਅਤੇ ਹੋ ਜਾਂਦਾ ਕਿ ਹਾਂਜੀ ਜੋ ਸਮਝਾਇਆ ਸੀ ਉਹ ਬੱਚੇ ਨੂੰ ਸਮਝ ਤਾਂ ਆਇਆ ਕਮ ਸੇ ਕਮ। ਫਿਰ ਇਸ ਤਰ੍ਹਾਂ ਬੱਚੇ ਨੂੰ ਯਾਦ ਬਹੁਤ ਜਲਦੀ ਹੁੰਦੀਆਂ ਚੀਜ਼ਾਂ ਜੋ ਵੀ ਹੈ, ਹੈ ਨਾ। ਉਹੀ ਮੈਂ ਕਰ ਰਹੀ ਸੀ। ਇਹਨੂੰ ਸਭ ਤੋਂ ਪਹਿਲੇ ਮੈਂ ਸਮਝਾਉਂਦੀ ਹਾਂ, ਕੋਈ ਵੀ ਚੀਜ਼ ਹੋਵੇ ਉਹਦੀ ਰੀਡਿੰਗ ਕਰਕੇ ਫਿਰ ਇਹਨੂੰ ਸਮਝਾ ਕੇ ਫਿਰ ਇਹਦੇ ਤੋਂ ਪੁੱਛਦੀ ਹਾਂ ਜੋ ਇਹਨੂੰ ਸਮਝ ਆਉਂਦਾ, ਠੀਕ ਹੈ। ਅਤੇ ਉਸ ਤੋਂ ਬਾਅਦ ਫਿਰ ਇਹਦੇ ਤੋਂ ਮੈਂ ਸੁਣਦੀ ਹਾਂ, ਜੋ ਵੀ ਕੰਮ ਇਹਨੂੰ ਦਿੰਦੀ ਹਾਂ ਥੋੜ੍ਹਾ ਜਿਹਾ ਜਿੰਨਾ ਵੀ ਸਮਝਾਇਆ ਹੁੰਦਾ, ਫਿਰ ਉਹ ਸੁਣਦੀ ਅਤੇ ਸੁਣਨ ਤੋਂ ਬਾਅਦ ਨਾ ਫਿਰ ਇਹਨੂੰ ਮੈਂ ਕਾਪੀ 'ਤੇ ਲਿਖ ਕੇ ਦੇ ਦਿੰਦੀ ਹਾਂ ਅਤੇ ਫਿਰ ਇਹ ਕਰਦੀ ਹੈ ਕਾਪੀ 'ਤੇ ਆਪਣਾ ਟੈਸਟ। ਅਤੇ ਹੁਣ ਇਸ ਟਾਈਮ ਖੁਸ਼ੀ ਕਰ ਰਹੀ ਸੀਗੀ ਟੈਸਟ, ਰਵਨੀਤ ਸੁੱਤੀ ਹੋਈ ਸੀ ਅਤੇ ਮੈਂ ਸੋਚਿਆ ਅੱਜ ਕਿਉਂ ਨਾ ਬਿਸਤਰੇ 'ਚ ਬੈਠੇ ਬੈਠੇ ਹੀ ਲਸਣ ਵਗੈਰਾ ਜੋ ਵੀ ਛਿੱਲਣਾ ਛਿੱਲ ਕੇ ਰੱਖ ਦਿੰਦੀ ਹਾਂ, ਲਸਣ ਅਤੇ ਪਿਆਜ਼ ਸਿਰਫ, ਕਿਉਂਕਿ ਇਹਨੂੰ ਟਾਈਮ ਜ਼ਿਆਦਾ ਲੱਗਦਾ ਇਸ ਕਰਕੇ।
A few minutes later.
ਅਤੇ ਫਿਰ ਹੁਣ ਰਾਤ ਦਾ ਟਾਈਮ ਆ ਗਿਆ ਸੀਗਾ ਅਤੇ ਹੁਣ ਮੈਂ ਸੋਚਿਆ ਕਿ ਚਲੋ, ਖੁਸ਼ੀ ਕਹਿੰਦੀ ਮੋਮੋਸ ਖਾਣੇ ਆ ਬਹੁਤ ਦਿਨਾਂ ਤੋਂ, ਅਤੇ ਫਿਰ ਮੈਂ ਵੀ ਸੋਚਿਆ ਕਿ ਚਲੋ ਆਪਾਂ ਅੱਜ ਮੋਮੋਸ ਬਣਾ ਹੀ ਲਈਏ। ਇਹ ਮੈਂ ਮੋਮੋਸ ਦੀ ਜਿਹੜੀ ਚਟਨੀ ਹੁੰਦੀ ਹੈ ਉਹਦੀ ਤਿਆਰੀ ਕਰ ਰਹੀ ਸੀਗੀ। ਜਿਹੜੇ ਟਮਾਟਰ, ਲਸਣ ਅਤੇ ਇਹ ਲਾਲ ਮਿਰਚ ਜਿਹੜੀ ਹੁੰਦੀ ਹੈ, ਇਹਨੂੰ ਆਪਾਂ ਬੋਇਲ ਕਰ ਲਿਆ ਸੀਗਾ ਪਾਣੀ ਦੇ ਵਿੱਚ। ਬੋਇਲ ਕਰਨ ਤੋਂ ਬਾਅਦ ਟਮਾਟਰਾਂ ਦਾ ਛਿਲਕਾ ਉਤਾਰ ਰਹੀ ਸੀਗੀ ਅਤੇ ਸਬਜ਼ੀ ਇੱਥੇ ਮੈਂ ਇਹ ਪ੍ਰੋਸੈਸ ਕਰਨ ਤੋਂ ਪਹਿਲੇ ਹੀ ਸਬਜ਼ੀ ਜਿਹੜੀ ਸੀਗੀ ਇਹ ਮੈਂ ਬਣਾ ਲਈ ਸੀਗੀ, ਸਿਰਫ ਸੀਟੀਆਂ ਲਗਵਾਉਣੀਆਂ ਸੀਗੀਆਂ ਇਸ ਟਾਈਮ 'ਤੇ ਤਾਂ ਸਬਜ਼ੀ ਨੂੰ। ਅਤੇ ਮੈਂ ਮੋਮੋਸ ਦੀ ਤਿਆਰੀ ਕਰਨ 'ਚ ਲੱਗ ਗਈ ਕਿਉਂਕਿ ਪ੍ਰਾਇਰਟੀ ਸੀਗੀ ਸਬਜ਼ੀ ਦੀ ਅਤੇ ਮੋਮੋਸ ਤਾਂ ਆਪਸ਼ਨਲ ਸੀਗੇ ਬਣਾਉਣੇ ਜਾਂ ਨਹੀਂ ਬਣਾਉਣੇ। ਫਿਰ ਜਿਹੜਾ ਇਹ ਟਮਾਟਰ ਵਾਲਾ ਪੇਸਟ ਸੀਗਾ, ਇਹਨੂੰ ਮੈਂ ਚੰਗੀ ਤਰ੍ਹਾਂ ਪੀਸ ਲਿਆ ਸੀਗਾ ਮਿਕਸਰ ਦੇ ਵਿੱਚ। ਪੀਸਣ ਤੋਂ ਬਾਅਦ ਇੱਥੇ ਲਿਆ ਮੈਂ ਥੋੜ੍ਹਾ ਜਿਹਾ ਤੇਲ, ਤੇਲ ਦੇ ਵਿੱਚ ਪਾਈ ਥੋੜ੍ਹਾ ਜਿਹਾ ਲਸਣ ਅਤੇ ਅਦਰਕ, ਇਹ ਵੀ ਪੀਸਿਆ ਹੋਇਆ ਪਾਇਆ ਸੀਗਾ ਲਸਣ ਅਦਰਕ। ਫਿਰ ਇਹਦੇ ਵਿੱਚ ਇੱਕ ਰਫਲੀ ਚੋਪ ਕੀਤਾ ਹੋਇਆ ਮੈਂ ਪਾਇਆ ਪਿਆਜ਼ ਅਤੇ ਲਸਣ ਅਦਰਕ ਜਿਹੜਾ ਸੀਗਾ ਨਾ, ਉਹਨੂੰ ਆਪਾਂ ਚੰਗੀ ਤਰ੍ਹਾਂ ਲਾਲ ਨਹੀਂ ਕਰਨਾ। ਅਤੇ ਇੱਥੇ ਮੈਂ ਨਾਲ ਨਾਲ ਹੀ ਰਵਨੀਤ ਦੇ ਲਈ ਸੂਪ ਦੀ ਤਿਆਰੀ ਕਰ ਰਹੀ ਸੀਗੀ, ਰਵਨੀਤ ਦੇ ਲਈ ਬਣਾ ਰਹੀ ਸੀਗੀ ਮੈਂ ਸੂਪ।
ਜਦੋਂ ਤੱਕ ਰਵਨੀਤ ਦਾ ਸੂਪ, ਤੇ ਫਿਰ ਇੱਥੇ ਮੈਂ ਨਾਲ ਹੀ ਬਣਾ ਰਹੀ ਸੀਗੀ ਰਵਨੀਤ ਦੇ ਲਈ ਸੂਪ, ਜਿਹੜਾ ਪਾਣੀ ਬਚਿਆ ਸੀਗਾ ਸਬਜ਼ੀਆਂ ਦਾ ਮਿਕਸ ਕੀਤਾ ਹੋਇਆ। ਇੱਥੇ ਆਪਾਂ ਪਾ ਦਿੱਤੇ ਸੀਗੀ ਨਾਲ ਹੀ ਟੋਮੈਟੋ ਪਿਊਰੀ। ਲਸਣ ਅਦਰਕ ਪਾਉਣ ਤੋਂ ਬਾਅਦ, ਲਸਣ ਅਦਰਕ ਨੂੰ ਜ਼ਿਆਦਾ ਲਾਲ ਆਪਾਂ ਨਹੀਂ ਕਰਨਾ ਇਹਦੀ ਚਟਨੀ ਦੇ ਵਿੱਚ, ਕੱਚਾ ਕੱਚਾ ਜਿਹਾ ਹੀ ਰੱਖਣਾ, ਮਤਲਬ ਰੈਡਿਸ਼ ਨਾ ਹੋਵੇ ਉਹ। ਅਤੇ ਫਿਰ ਇਸ ਤੋਂ ਬਾਅਦ ਟਮੈਟੋ ਦੀ ਪਿ ਜਿਹੜਾ ਸੀਗਾ ਆਪਣਾ ਮਿਕਸ ਕੀ ਮਿਕਸਰ 'ਚ ਜਿਹੜਾ ਆਪਾਂ ਕੀਤਾ ਸੀਗਾ ਮਟੀਰੀਅਲ ਮਿਕਸ, ਉਹ ਪਾ ਕੇ ਫਿਰ ਇਸ ਤੋਂ ਬਾਅਦ ਮੈਂ ਪਾਇਆ ਇਹਦੇ ਵਿੱਚ ਥੋੜ੍ਹੀ ਜਿਹੀ ਸੋਇਆ ਸੌਸ, ਇੱਕ ਸੈਸ਼ੇ ਟਮੈਟੋ ਕੈਚਅਪ ਦਾ ਅਤੇ ਥੋੜ੍ਹਾ ਜਿਹਾ ਪਾਇਆ ਸੀਗਾ ਨਮਕ। ਹੁਣ ਇਹ ਜਿਹੜਾ ਥੋੜ੍ਹਾ ਥੋੜ੍ਹਾ ਪਾਣੀ ਨਜ਼ਰ ਆ ਰਿਹਾ ਨਾ, ਉਹਨੂੰ ਆਪਾਂ ਰਹਿਣ ਨਹੀਂ ਦੇਣਾ ਟਮਾਟਰ ਵਾਲੇ ਨੂੰ, ਉਹਨੂੰ ਸੁਕਾ ਲੈਣਾ ਪਾਣੀ ਨੂੰ। ਅਤੇ ਫਿਰ ਉਸ ਪਾਣੀ ਨੂੰ ਬਿਲਕੁਲ ਸੁਕਾ ਕੇ ਅਤੇ ਫਿਰ ਆਪਣੀ ਚਟਨੀ ਤਿਆਰ ਹੋ ਜਾਣੀ ਹੈ। ਇੱਥੇ ਨਾਲ ਹੀ ਰਵਨੀਤ ਦਾ ਸੂਪ ਵੀ ਤਿਆਰ ਹੋ ਗਿਆ ਸੀਗਾ। ਅਤੇ ਜਿਹੜੀ ਆਪਾਂ ਮੋਮੋਸ ਦੇ ਵਿੱਚ ਅੰਦਰ ਫੀਲਿੰਗ ਕਰਨੀ ਹੈ, ਉਹਦੇ ਲਈ ਪੱਤਾ ਗੋਭੀ ਲਈ ਗਾਜਰਾਂ ਦੋ ਪੀਸ ਛੋਟੇ, ਅੱਧਾ ਸ਼ਿਮਲਾ ਮਿਰਚ ਦਾ ਲਿਆ ਸੀਗਾ, ਠੀਕ ਹੈ। ਅਤੇ ਇਸ ਤੋਂ ਬਾਅਦ ਸ਼ਿਮਲਾ ਮਿਰਚ ਥੋੜ੍ਹੀ ਵੱਡੀ ਸੀਗੀ, ਇਸ ਕਰਕੇ ਮੈਂ ਅੱਧਾ ਪੀਸ ਹੀ ਲਿਆ ਸੀਗਾ। ਅਤੇ ਇਹ ਦੋ ਕੁ ਮਸ਼ਰੂਮ ਪਏ ਸੀਗੇ, ਮੈਂ ਇਹ ਵੀ ਪਾ ਦਿੱਤੇ ਵਿੱਚ। ਅਤੇ ਇੱਥੇ ਜਿੰਨਾ ਵੀ ਇਹ ਸਮਾਨ ਸੀਗਾ, ਇਹਨੂੰ ਮੈਂ ਹੈਂਡ ਚੋਪਰ ਦੇ ਨਾਲ ਚੋਪ ਕਰਕੇ ਅਤੇ ਫਿਰ ਉਸ ਤੋਂ ਬਾਅਦ ਇਹਦਾ ਜਿਹੜਾ ਪਾਣੀ ਸੀਗਾ ਉਹ ਆਪਾਂ ਨਿਕਾਲਣਾ ਸੀਗਾ, ਅਲੱਗ ਕਰਨਾ ਸੀਗਾ, ਕਿਉਂਕਿ ਜੇ ਉਹ ਪਾਣੀ ਰਹੇਗਾ ਤਾਂ ਫਿਰ ਮੋਮਸ 'ਚ ਜਿਹੜੀ ਆਪਾਂ ਫਿਲਿੰਗ ਕਰਾਂਗੇ ਉਹ ਫਟ ਜਾਣਗੇ, ਮੋਮਸ ਬਣਨਗੇ ਨਹੀਂ ਸਹੀ। ਇਸ ਕਰਕੇ ਇਹਦਾ ਪਾਣੀ ਨਿਕਾਲਣਾ ਬਹੁਤ ਜ਼ਰੂਰੀ ਹੋ ਜਾਂਦਾ। ਅਤੇ ਜਿਹੜਾ ਇਹਦਾ ਪਾਣੀ ਸੀ ਉਹਦਾ ਹੀ ਮੈਂ ਸੂਪ ਬਣਾਇਆ ਸੀਗਾ। ਫਿਰ ਇਸ ਤੋਂ ਬਾਅਦ ਥੋੜ੍ਹਾ ਜਿਹਾ ਤੇਲ ਲੈ ਕੇ ਇਹਦੇ ਵਿੱਚ ਪਾਇਆ ਮੈਂ ਰਫਲੀ ਚੌਪ ਕੀਤਾ ਹੋਇਆ ਲਸਣ ਅਦਰਕ, ਬਿਲਕੁਲ ਬਰੀਕ ਬਰੀਕ ਚੌਪ ਕੀਤਾ ਸੀਗਾ ਇਹ। ਅਤੇ ਇਹ ਲਸਣ ਅਦਰਕ ਪਾ ਕੇ ਇਹਨੂੰ ਵੀ ਆਪਾਂ ਜ਼ਿਆਦਾ ਰੈਡਿਸ਼ ਨਹੀਂ ਕਰਨਾ, ਇਹਨੂੰ ਵੀ ਹਲਕਾ ਜਿਹਾ ਬਸ ਸੋਟੇ ਜਿਹਾ ਕਰਕੇ ਅਤੇ ਫਿਰ ਇਸ ਤੋਂ ਬਾਅਦ ਜਿਹੜਾ ਵੀ ਆਪਣਾ ਮਟੀਰੀਅਲ ਪੀਸਿਆ ਸੀਗਾ ਨਾ, ਉਹ ਵਾਲਾ ਸਾਰਾ ਮਟੀਰੀਅਲ ਪਾ ਦੇਣਾ। ਇਹ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾ ਕੇ ਅਤੇ ਫਿਰ ਇਹਨੂੰ ਪਾਣੀ, ਇਹਦਾ ਵੀ ਪਾਣੀ ਜਦੋਂ ਨਿਚੜ ਜਾਏਗਾ ਤਦ ਤੱਕ ਆਪਾਂ ਇਹਨੂੰ ਹਲਕੀਆਂ ਜਿਹੀਆਂ ਪਕਾਉਣੀਆਂ, ਜ਼ਿਆਦਾ ਨਹੀਂ ਪਕਾਉਣੀਆਂ, ਕੱਚੀਆਂ ਹੀ ਰੱਖਣੀਆਂ ਇਹ, ਤਾਂ ਕਿ ਇਹਨਾਂ ਦਾ ਫਲੇਵਰ ਮੋਮੋਸ ਦੇ ਵਿੱਚ ਆਵੇ। ਅਤੇ ਇਹ ਦੇਖੋ ਜੀ, ਇਹਦਾ ਵੀ ਪਾਣੀ ਇਹਨਾਂ ਨੇ ਮਤਲਬ ਕਿ ਜਿਹੜਾ ਸੀਗਾ ਉਹ ਸੁੱਕ ਗਿਆ ਸੀਗਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੇ ਪਾਇਆ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਪਾਈ ਆਪਾਂ ਕਾਲੀ ਮਿਰਚ। ਇਸ ਤੋਂ ਬਾਅਦ ਆਟਾ ਗੁੰਨ ਲਿਆ। ਫਿਰ ਆਟਾ ਗੁੰਨ ਕੇ ਇਸ ਤਰ੍ਹਾਂ ਰੋਟੀ ਦੀ ਸ਼ੇਪ 'ਚ ਬਣਾ ਕੇ ਨਾ, ਫਿਰ ਮੈਂ ਕੀ ਕੀਤਾ, ਗਲਾਸ ਦੇ ਨਾਲ ਹੀ ਇਹਨੂੰ ਗੋਲ ਗੋਲ ਸ਼ੇਪ ਦੇ ਵਿੱਚ ਕੱਟ ਕਰ ਲਿਆ। ਅਤੇ ਜਿਹੜਾ ਇਹਦਾ ਵਿਚਕਾਰ ਵਾਲਾ ਮਟੀਰੀਅਲ ਹੈ ਉਹਨੂੰ ਆਪਾਂ ਸਾਈਡ 'ਤੇ ਕਰ ਦੇਣਾ, ਜਿਹੜੇ ਗੋਲ ਸਰਕਲ ਕੱਟੇ ਹੈ, ਹੈ ਨਾ, ਅਤੇ ਇਹਦੇ ਵਿੱਚ ਆਪਾਂ ਜਿਹੜੀ ਮੋਮੋਸ ਵਾਲੀ ਇਹ ਫੀਲਿੰਗ ਹੈ ਇਹ ਫਿਲ ਕਰ ਦਾਂਗੇ। ਇਹ ਸਾਰਾ ਮਟੀਰੀਅਲ ਗੋਭੀ ਵਾਲਾ ਜਿਹੜਾ ਫਿਲ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਦੇ ਦਾਂਗੇ ਮੋਮੋਸ ਦੀ ਸ਼ੇਪ ਹੈ। ਦੇਖੋ ਜੀ, ਇਹਨੂੰ ਮੋਮੋਸ ਦੀ ਸ਼ੇਪ ਦੇ ਦਿੱਤੀ ਤੇ ਇਹ ਮਤਲਬ ਕਿ ਫਸਟ ਟਾਈਮ ਬਣਾਏ ਸੀ, ਇਸ ਕਰਕੇ ਇਹਦੀ ਪ੍ਰੋਪਰ ਸ਼ੇਪ ਤਾਂ ਹੋ ਨਹੀਂ ਪਾਈ ਤੇ ਨਾ ਹੀ ਮੇਰੇ ਕੋਲ ਸਟੀਮਰ ਹੈ, ਸਟੀਮਰ ਹੈ ਨਹੀਂ ਸੀ। ਇਸ ਕਰਕੇ ਫਿਰ ਮੈਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਪਾਇਆ ਪਾਣੀ, ਉਹਦੇ ਉੱਤੇ ਮਤਲਬ ਕੌਲੀ ਰੱਖ ਕੇ ਫਿਰ ਇਹ ਪਲੇਟ ਰੱਖ ਦਿੱਤੀ। ਪਲੇਟ ਦੇ ਵਿੱਚ ਮੋਮੋਸ ਆਪਾਂ ਰੱਖੇ ਹੋਏ ਸੀ, ਉੱਪਰੋਂ ਦੀ ਇਹਨੂੰ ਥਾਲੀ ਦੇ ਨਾਲ ਕਵਰ ਕਰ ਦਿੱਤਾ ਕਿ ਇਹ ਸਟੀਮ ਦੇ ਵਿੱਚ ਬਣ ਗਏ ਆ ਆਪਣੇ ਮੋਮੋਸ। ਤੁਹਾਨੂੰ ਸਾਡਾ ਵਲੌਗ ਕਿਸ ਤਰ੍ਹਾਂ ਦਾ ਲੱਗਦਾ ਹੈ? ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ।